ਅੱਜ ਦੀ ਵੀਡੀਓ ਉਹਨਾਂ ਪੇਸ਼ੈਂਟਾਂ ਲਈ ਬਹੁਤ ਜ਼ਿਆਦਾ ਕਾਰਗਰ ਸਾਬਤ ਹੋਣੀ ਹੈ ਜਿਹੜੇ ਪੇਸ਼ੈਂਟ ਬਹੁਤ ਲੰਮੇ ਟਾਈਮ ਤੋਂ ਪੀੜਤ ਨੇ ਸੰਗ੍ਰਹਿਣੀ ਰੋਗ ਨੂੰ ਲੈ ਕੇ। ਸੰਗ੍ਰਹਿਣੀ ਰੋਗ ਦੇ ਵਿੱਚ ਪੇਸ਼ੈਂਟਾਂ ਦੇ ਮਨ ਨੂੰ ਭੱਲ ਉੱਠਦੀ ਆ ਵੀ ਅਸੀਂ ਚਾਹ ਪੀਣੀ ਆ, ਚਾਹ ਪੀਣੀ ਬੰਦ ਕਰ ਦਿੰਦੇ ਨੇ ਡਾਕਟਰ। ਚਾਹ ਬਣਾਉਣ ਦਾ ਤਰੀਕਾ ਇਸ ਵੀਡੀਓ ਦੇ ਵਿੱਚ ਮੈਂ ਦੱਸਣ ਲੱਗਿਆ, ਧਿਆਨ ਦੇ ਨਾਲ ਸੁਣ ਲਿਓ। ਇਸ ਤਰੀਕੇ ਦੇ ਨਾਲ ਜਿਹੜੇ ਪੇਸ਼ੈਂਟਾਂ ਦਾ ਵਜ਼ਨ ਘਟ ਰਿਹਾ ਹੁੰਦਾ, ਉਹ ਵਜ਼ਨ ਵੀ ਪੂਰਾ ਹੋ ਜਾਂਦਾ, ਸਰੀਰ ਦੇ ਵਿੱਚ ਜਾਨ ਵੀ ਪੈਣ ਲੱਗ ਜਾਂਦੀ ਹੈ। ਜਿਨ੍ਹਾਂ ਦੇ ਵਿੱਚ ਖੂਨ ਦੀ ਕਮੀ ਹੁੰਦੀ ਹੈ, ਨਿਊਟ੍ਰੀਸ਼ਨ ਦੀ ਕਮੀ ਹੁੰਦੀ ਹੈ, ਵਿਟਾਮਿਨ ਮਿਨਰਲ ਦੀ ਕਮੀ ਹੁੰਦੀ ਹੈ, ਉਹ ਵੀ ਪੂਰੀ ਹੋ ਜਾਂਦੀ ਹੈ। ਜਿਵੇਂ ਤੁਹਾਨੂੰ ਦੱਸਾਂਗਾ, ਜੇ ਉਸ ਤਰੀਕੇ ਦੇ ਨਾਲ ਤੁਸੀਂ ਚਾਹ ਬਣਾ ਕੇ ਪੀਂਦੇ ਹੋ ਤਾਂ ਚਾਹ ਤੁਹਾਨੂੰ ਨੁਕਸਾਨ ਵੀ ਨਹੀਂ ਕਰੇਗੀ। ਲਗਭਗ 97% ਲੋਕਾਂ ਦੇ ਇਹ ਚਾਹ ਫਿੱਟ ਆਈ ਹੈ, ਜਿਸ ਤਰੀਕੇ ਦੇ ਨਾਲ ਅਸੀਂ ਬਣਾਉਣ ਦਾ ਤਰੀਕਾ ਦੱਸਦੇ ਹਾਂ। ਦੇਖੋ, ਚਾਹ ਅਸੀਂ ਪੀਂਦੇ ਹਾਂ ਇੱਕ ਭਲ ਦੇ ਕਰਕੇ, ਜ਼ਿਆਦਾਤਰ ਪੱਤੀ ਜਿਹੜੀ ਪੈਂਦੀ ਆ ਉਹ ਕਰਦੀ ਆ ਨੁਕਸਾਨ। ਆਪਾਂ ਇਸ ਚਾਹ ਨੂੰ ਬਣਾਉਣਾ ਹੈ ਇਲਾਇਚੀ ਨਾਲ, ਛੋਟੀ ਇਲਾਇਚੀ ਦੇ ਨਾਲ ਚਾਹ ਨੂੰ ਬਣਾਉਣਾ। ਜਿਹੜੇ ਇਨਸਾਨਾਂ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਭਲ ਰਹਿੰਦੀ ਹੈ, ਉਹ 2 ਦਾਣੇ ਪੱਤੀ ਦੇ ਤਾਜ ਮਹਿਲ ਪੱਤੀ ਜਿਹੜੀ ਹੈਗੀ ਆ ਉਹ ਯੂਜ਼ ਕਰ ਸਕਦੇ ਆ, 2-3 ਦਾਣੇ ਪਾਉਣ, ਜਿਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਦਿਨ ਦੇ ਵਿੱਚ 1 ਜਾਂ 2 ਵਾਰ ਪੱਤੀ ਦੇ ਦਾਣੇ ਪਾ ਸਕਦੇ ਆ। ਬਾਕੀ ਜਿਹੜਾ ਹੈ ਉਹ ਛੋਟੀ ਇਲਾਇਚੀ, ਜਿਵੇਂ ਤੁਹਾਨੂੰ ਮੈਂ ਅੱਗੇ ਦੱਸਣ ਲੱਗਿਆ, ਉਸ ਤਰੀਕੇ ਦੇ ਨਾਲ ਤੁਸੀਂ ਇਹ ਚਾਹ ਬਣਾਉਣੀ ਆ। ਅੱਧਾ ਗਲਾਸ ਲੈ ਲਓ ਦੁੱਧ, ਅੱਧਾ ਗਲਾਸ ਲੈ ਲਓ ਪਾਣੀ, ਉਹਦੇ ਵਿੱਚ 5 ਇਲਾਇਚੀਆਂ ਛੋਟੀਆਂ ਹਰੀਆਂ ਲੈ ਲੈਣੀਆਂ ਤੇ 2 ਚਮਚੇ ਧਾਗੇ ਵਾਲੀ ਮਿਸਰੀ ਦੇ ਲੈ ਲੈਣੇ ਆ। ਜਿਨ੍ਹਾਂ ਪੇਸ਼ੈਂਟਾਂ ਨੂੰ ਡਾਇਬਟੀਜ਼ ਜਾਂ ਸ਼ੂਗਰ ਦੇ ਪੇਸ਼ੈਂਟ ਨੇ, ਉਹ ਮਿਸਰੀ ਨਾ ਪਾਉਣ। ਇਹਨੂੰ ਘੜੀ ਦੇਖ ਕੇ 7 ਤੋਂ 10 ਮਿੰਟ ਵਾਸਤੇ ਗੈਸ ਸਿਮ ਤੇ ਉਬਾਲਾ ਦੇ ਲਓ। ਇਹਦੇ ਵਿੱਚ ਪਾਣੀ ਖਤਮ ਹੋ ਜਾਏਗਾ, ਦੁੱਧ ਰਹਿ ਜਾਏਗਾ, ਇਕੱਲਾ ਦੁੱਧ ਕਲਕ ਜਾਏਗਾ। ਕਲਕੇ ਹੋਏ ਦੁੱਧ ਨੂੰ ਜਦੋਂ ਅਸੀਂ ਪੀਂਦੇ ਹਾਂ, ਉਹ ਨੁਕਸਾਨ ਨਹੀਂ ਕਰਦਾ। ਇਹਨੂੰ ਪੀਣ ਦਾ ਤਰੀਕਾ, ਇਹਨੂੰ ਤੁਸੀਂ ਠੰਡਾ ਕਰਕੇ ਪੀ ਸਕਦੇ ਹੋ। ਜਿਨ੍ਹਾਂ ਦੀ ਤਸੀਰ ਗਰਮ ਹੈ, ਜਿਹੜੇ ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਆ ਜਾਂ ਜਿਨ੍ਹਾਂ ਦੇ ਸਰੀਰ ਦੇ ਵਿੱਚ ਸੱਤਿਆ ਹੈ ਨਹੀਂ, ਗਰਮੈਸ਼ ਬਹੁਤ ਜ਼ਿਆਦਾ ਮਹਿਸੂਸ ਕਰਦੇ ਆ, ਉਹ ਇਸ ਨੂੰ ਬਣਾ ਕੇ ਠੰਡਾ ਕਰਕੇ ਫਰਿੱਜ ਦੇ ਵਿੱਚ ਲਗਾ ਕੇ ਵਿੱਚ ਗੂੰਦ ਕਤੀਰਾ ਪਾ ਕੇ ਵੀ ਲੈ ਸਕਦੇ ਆ। ਇਸ ਚਾਹ ਨੂੰ 2 ਤਰੀਕਿਆਂ ਨਾਲ ਪੀ ਸਕਦੇ ਹੋ। ਇੱਕ ਤਾਂ ਔਨ the spot ਜਿਵੇਂ ਤੁਸੀਂ ਬਣਾਈ, ਜਿਵੇਂ ਆਮ ਚਾਹ ਪੀਂਦੇ ਹਾਂ ਆਪਾਂ, ਥੋੜ੍ਹੀ ਜਿਹੀ ਠੰਡੀ ਹੋ ਕੇ ਘੁੱਟ-ਘੁੱਟ ਕਰਕੇ ਪੀ ਲੈਂਦੇ ਹਾਂ ਤਰੀਕੇ ਨੇ। ਦੂਸਰਾ ਤਰੀਕਾ ਕੀ ਹੈ, ਅੱਧਾ ਗਲਾਸ ਪਾਣੀ ਲੈ ਲਓ, ਅੱਧਾ ਗਲਾਸ ਦੁੱਧ ਲੈ ਲਓ, ਉਹਦੇ ਵਿੱਚ 5 ਇਲਾਇਚੀਆਂ ਛੋਟੀਆਂ ਪਾ ਲੈਣੀਆਂ। ਪਾਉਣ ਤੋਂ ਬਾਅਦ ਵਿੱਚ ਤੁਸੀਂ ਇਹਨੂੰ 7 ਮਿੰਟ ਵਾਸਤੇ, 7 ਤੋਂ 10 ਮਿੰਟ ਵਾਸਤੇ ਘੜੀ ਤੇ ਦੇਖ ਕੇ ਗੈਸ ਸਿਮ ਤੇ ਉਬਾਲਾ ਦੇ ਲਓ। ਉਬਾਲਾ ਦੇਣ ਤੋਂ ਬਾਅਦ ਇਹਨੂੰ ਤੁਸੀਂ ਰੱਖ ਲਓ। ਰੱਖ ਕੇ ਠੰਡਾ ਕਰਕੇ ਇਹਦੇ ਵਿੱਚ ਤੁਸੀਂ ਗੁਲਾਬ ਦਾ ਸਰਬਤ, ਰੂਹ ਅਫਜ਼ਾ ਉਹ ਪਾ ਸਕਦੇ ਹੋ। ਜਿਹੜੇ ਬੰਦਿਆਂ ਦੀ ਤਸੀਰ ਗਰਮ ਆ, ਜਿਹੜੇ ਮਰੀਜ਼ਾਂ ਦੀ ਤਸੀਰ ਗਰਮ ਆ, ਕਹਿੰਦੇ ਨੇ ਅੰਦਰ ਇਹਦੇ 'ਚ ਗਰਮੀ ਆ, ਘਬਰਾਹਟ ਹੋ ਰਹੀ ਹੈ, ਬੇਚੈਨੀ ਹੁੰਦੀ ਆ, ਤਲਬ ਲੱਗਦੀ ਆ, ਸ਼ੂਗਰ ਦੇ ਪੇਸ਼ੈਂਟ ਨਹੀਂ ਹਨ, ਉਹ ਪੇਸ਼ੈਂਟ ਗੁਲਾਬ ਦੇ ਸਰਬਤ ਦੇ ਤਕਰੀਬਨ 3 ਚਮਚੇ ਇਸ ਮਿਸ਼ਰਣ ਦੇ ਵਿੱਚ ਜਿਹੜਾ ਤੁਹਾਨੂੰ ਮੈਂ ਦੱਸਿਆ ਇਹਦੇ ਵਿੱਚ ਘੋਲ ਕੇ ਇਹਦੇ ਵਿੱਚ ਗੂੰਦ ਕਤੀਰਾ ਵੀ ਪਾ ਸਕਦੇ ਆ। ਗੂੰਦ ਕਤੀਰਾ ਕੋਰੇ ਕੁੱਜੇ ਦੇ ਵਿੱਚ ਮਿੱਟੀ ਦੀ ਹਾਂਡੀ ਦੇ ਵਿੱਚ ਭਿਉਂ ਕੇ ਰੱਖੀ ਹੋਈ ਮਤਲਬ ਜਿਹੜੀ ਆਪਣੀ ਗੂੰਦ ਕਤੀਰਾ, ਉਹਦਾ ਚਮਚਾ ਖੰਡ ਇਹਦੇ ਵਿੱਚ ਪਾ ਕੇ ਉਹਨੂੰ ਘੋਲ ਕੇ ਠੰਡਾ ਕਰਕੇ ਫਰਿੱਜ ਦੇ ਵਿੱਚ ਰੱਖ ਕੇ ਵੀ ਯੂਜ਼ ਕਰ ਸਕਦੇ ਆ। 2-3 ਵਾਰ ਤੁਸੀਂ ਇੱਦਾਂ ਯੂਜ਼ ਕਰ ਲਓ। ਬਾਕੀ ਜਿਹੜਾ ਹੈਗਾ ਜਿਵੇਂ ਤੁਹਾਨੂੰ ਦੱਸਿਆ ਵੀ ਦੁੱਧ ਚਾਹ ਜਾਂ ਬਣਾਉਣ ਦਾ ਤਰੀਕਾ, ਉਸ ਤਰੀਕੇ ਦੇ ਨਾਲ ਬਣਾ ਕੇ ਤੁਸੀਂ ਇਹਨੂੰ ਦਿਨ ਦੇ ਵਿੱਚ 4-5 ਵਾਰ ਯੂਜ਼ ਕਰ ਸਕਦੇ ਹੋ। ਇਹਦੇ ਨਾਲ ਵਿਟਾਮਿਨ ਮਿਨਰਲ ਦੀ ਪੂਰਤੀ ਹੋਏਗੀ, ਬਾਡੀ 'ਚ ਜਾਨ ਪਏਗੀ। ਇਹਦੇ ਨਾਲ ਤੁਸੀਂ ਜਿਹੜਾ ਹੈਗਾ ਆਟੇ ਦੇ ਬਿਸਕੁਟ, ਬਰਾਊਨ ਬ੍ਰੈਡ, ਜਿਵੇਂ ਹੁਣ ਪੇਸ਼ੈਂਟ ਜਿਹੜੇ ਸੰਗ੍ਰਹਿਣੀ ਰੋਗ ਨਾਲ ਪੀੜਤ ਨੇ ਉਹਨਾਂ ਨੂੰ ਵਾਰ-ਵਾਰ ਟਾਇਲਟ ਜਾਣ ਕਰਕੇ ਭੁੱਖ ਲੱਗਦੀ ਹੈ, ਵਾਰ-ਵਾਰ ਥੋੜ੍ਹਾ ਥੋੜ੍ਹਾ ਖਾਂਦੇ ਆ ਫਿਰ ਭੁੱਖ ਲੱਗਦੀ ਆ, ਥੋੜ੍ਹਾ ਖਾਂਦੇ ਆ, ਕਿਉਂਕਿ ਜੇ ਜ਼ਿਆਦਾ ਖਾਂਦੇ ਆ ਤਾਂ ਹਾਜ਼ਮਾ ਦਰੁਸਤ ਨਹੀਂ ਰਹਿੰਦਾ, ਪੇਟ ਭਰਿਆ ਤੇ ਕੱਸਿਆ ਲੱਗਦਾ। ਉਹਨਾਂ ਲਈ ਸਭ ਤੋਂ ਸੌਖਾ ਤਰੀਕਾ ਇਹ ਹੈ ਜਿਹੜਾ ਮੈਂ ਤੁਹਾਨੂੰ ਦੱਸ ਚੁੱਕਿਆ। ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਭੁੱਖ ਵੀ ਪੂਰੀ ਕਰ ਸਕਦੇ ਹੋ, ਚਾਹ ਦੀ ਭਲ ਵੀ ਪੂਰੀ ਕਰ ਸਕਦੇ ਹੋ ਤੇ ਜਿਹੜਾ ਨਿਊਟ੍ਰੀਸ਼ਨ ਆ, ਵਿਟਾਮਿਨ ਆ, ਮਿਨਰਲ ਆ, ਉਹ ਵੀ ਤੁਹਾਨੂੰ ਪਤਾ ਵੀ ਦੁੱਧ ਤੋਂ ਜਿਹੜਾ ਹੈਗਾ ਬਹੁਤ ਵੱਡਾ ਸਰੋਤ ਹੈ, ਬਹੁਤ ਵੱਡਾ ਸੋਮਾ ਕੈਲਸ਼ੀਅਮ ਦਾ, ਵਿਟਾਮਿਨ ਦਾ, ਮਿਨਰਲ ਦਾ, ਤੇ ਜਿਹਦੇ ਨਾਲ ਬਾਡੀ ਦੀ ਡਿਵੈਲਪਮੈਂਟ ਆਟੋਮੈਟਿਕਲੀ ਹੋਣ ਲੱਗ ਜਾਂਦੀ ਹੈ। ਬਹੁਤ ਪੇਸ਼ੈਂਟ ਅਸੀਂ ਦੇਖੇ ਨੇ ਜਿਨ੍ਹਾਂ ਦੇ ਵਜ਼ਨ ਬਹੁਤ ਜ਼ਿਆਦਾ ਘੱਟ ਚੁੱਕਿਆ ਸੀ ਤੇ ਇਸ ਆਹਾਰ ਨੂੰ ਯੂਜ਼ ਕਰਨ ਦੇ ਨਾਲ ਉਹਨਾਂ ਦਾ weight ਵੀ ਗੇਨ ਹੋਣ ਲੱਗਿਆ, ਬਾਡੀ 'ਚ ਜਾਨ ਵੀ ਪੈਣ ਲੱਗੀ, ਹਿੰਮਤ ਵੀ ਆਉਣ ਲੱਗੀ। ਉਮੀਦ ਹੈ ਤੁਹਾਡੇ ਲਈ ਇਹ ਵੀਡੀਓ ਬਹੁਤ ਕਾਰਗਰ ਸਾਬਤ ਹੋਵੇਗੀ। ਜੇਕਰ ਤੁਹਾਨੂੰ ਲੱਗ ਰਿਹਾ ਵੀ ਇਹ ਵੀਡੀਓ ਦੁਨੀਆ ਦੇ ਕੰਮ ਆਉਣ ਵਾਲੀ ਹੈ ਤਾਂ ਕਿਰਪਾ ਕਰਕੇ ਇਸ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਤੁਹਾਡਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।